ਮੈਂ ਤੇਰੇ ਤੋਂ ਆਪਣੇ ਘਰ ਤੋਂ ਬਾਜੀ ਮੈਂ ਫਿਰ ਲਾਇਆ ਮੈਂ ਬੈਂਸ ਕਰਦਾ ਹਾਂ ਉਹਦੇ ਤੇ ਫੇਰ ਜਿਹਨਾਂ ਨੇ ਕਹਿੰਦੇ ਕਹਿੰਦੇ ਪਟਾਕਾ ਸਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਇਹਨਾਂ ਦਾ ਪਿਸਤਲ ਚੈੱਕ ਕਰਾਇਆ ਜਾਵੇ ਨਹੀਂ ਫਾਇਰ ਹੋਇਆ ਕਿ ਨਹੀਂ ਹੋਇਆ ਉਹ ਤਾਂ ਪੁਲਿਸ ਨੇ ਆਪ ਹੀ ਲਾ ਲੈਣਾ ਹਾਂਜੀ ਸਰ ਕਿਸੇ ਕੋਲ ਇਹਨਾਂ ਨੇ ਕੀਤਾ ਕੋਈ ਨਹੀਂ ਕੋਈ ਉਹਨਾਂ ਨੇ ਦਰਖਾਸਤ ਉਹਨਾਂ ਨੇ ਡਰਿੰਕ ਕੀਤੀ ਹੋਈ ਆ ਮੇਤੇ ਫਾਇਰ ਕੀਤਾ ਉਹਨਾਂ ਨੇ ਡਰਿੰਕ ਕੀਤੀ ਹੋਈ ਉਹਨਾਂ ਨੇ ਦਰਖਾਸਤ ਲੈ ਲਓ ਪਿਸਤਲ ਉਹ ਜਮਾ ਦਿਓ ਠੀਕ ਹੈ ਜੋ ਚੈੱਕ ਕਰਾ ਚੋ ਚੈੱਕ ਲਓ ਨੀ ਬੰਦਾ ਪੀਰੋਂ ਦੇ ਆ ਦੇ ਤੂੰ ਇਹਨਾਂ ਦਾ ਫਾਸਲੇ ਦੋ ਤੇ ਪਿਸਤਲ ਤੇ ਕੋਈ ਨਾ ਬਲੋ ਦਰਫਾ ਬਲੋ ਨੂੰ ਕੋਈ ਵੀ ਸਾਹ ਤੋਪਰਾ ਲੈਸੈਂਸ ਵੀ ਦਿਓ ਕੋਈ ਨਹੀਂ ਚੱਲ ਰਹੀ ਸੀ ਆਪਾਂ ਉਹ ਬੈਸਟਲ ਲੈ ਲਿਆ ਉਹਦੇ ਪਿੱਛੇ ਆ ਗਿਆ ਆ ਆ ਪਿੱਛੇ ਆ ਗਿਆ ਪਹਿਲਾਂ ਦੇਖੋ ਇਹਦਾ ਫੋਨ ਤੋਂ ਦੇਖੋ ਸਮੈਲ ਆ ਰਹੀ ਹੈ ਮੈਂ ਚੈੱਕ ਕਰਦਾ ਲਓ ਚੈੱਕ ਕਰਾ ਲਈ ਆ ਰਹੀ ਤੁਹਾਨੂੰ ਪਾਜੀ ਮੈਂ ਤੁਹਾਨੂੰ ਮੈਂ ਮੈਨੂੰ ਜਿਆਦਾ ਪਤਾ ਹੈ ਕਿ ਤੁਹਾਨੂੰ ਜਿਆਦਾ ਪਤਾ ਮੇਰੀ 40 ਸਾਲ ਨੌਕਰੀ ਹੋ ਗਈ ਆ ਮੈਂ ਤਰ ਬੋਟੀ ਚੈੱਕ ਕਰਾਉਣਾ ਇਹਨਾਂ ਨੂੰ ਬੋਟੀ ਚੈੱਕ ਕਰਾਉਣਾ ਇਹ ਸਭ ਕੁਝ ਆ ਜਾਂਦਾ ਬੋਟੀ ਸਭ ਕੁਝ ਆ ਜਾਂਦਾ 40 ਚੈੱਕ ਕਰਾਉਣਾ ਮੈਂ ਉੱਥੋਂ ਗੱਲ ਮਤੋਂ ਚੈੱਕ ਕਰੋ ਉੱਥੋਂ ਚੈੱਕ ਕਰਾਉਣਾ ਮੈਂ ਔਰ ਮੋਰ ਤੋਂ ਰਿਵੋਲਵਰ ਜਾਂ ਪਿਸਟਲ ਨਹੀਂ ਹਾਂ ਉਹ ਦੂਜਾ ਕੋਲ ਕੇ ਦੇਖਿਓ ਕੋਲ ਜਾਂ ਪਾਜੀ ਪਿਸਟਲ ਪਿਸਟਲ ਜਾਂ ਰਿਵੋਲਵਰ ਨਹੀਂ ਰਿਵੋਲਵਰ ਨਹੀਂ ਹੈ ਪਿਸਟਲ ਹਾਰਮੋਟਰ ਚੈੱਕ ਕਰਾਉਗੇ ਠੀਕ ਨਾ ਹਾਂ ਹਾਂ ਇਹ ਰਿਵੋਲਵਰ ਹੀ ਆ ਠੀਕ ਹੈ ਸਰ ਇਹਦਾ ਲਾਇਸੈਂਸ ਵੀ ਦਿਓ ਆਪਾਂ ਉਹ ਲਾਇਸੈਂਸ ਉਹ ਉਹਦੇ ਦੇਖ ਕੇ ਅਲਵਾਰੀ ਜੀ ਉਹਨਾਂ ਦਾ ਆਹ ਵਾਸ਼ੀਸ਼ੀ ਉਹ ਲੈ ਲਓ ਇਹ ਮੈਂ ਖੋਲ ਦਿੰਦਾ ਸਰ ਐਦਾਂ ਹੋਣਾ ਜੀ ਉਹਨੂੰ ਉਹ ਗੱਲ ਨਾਲ ਉਹਦਾ ਪਿਛੇ ਨੂੰ ਲਾ ਕੇ ਸਰ ਆਹ ਇਹਨੂੰ ਘਰੋ ਦੱਬੋ ਉਹਨੂੰ ਉਹਨੂੰ ਉਧਰ ਕਰੋ ਉਹਨੂੰ ਉਧਰ ਨੂੰ ਕਰੋ ਹਾਂਜੀ ਬਾਸ ਐਦਾਂ ਹੋਣੀ ਅੱਧਾ ਪਰਿਆ 8 3 ਤੇ 6 14 ਰੋ 6 ਤੇ 6 ਰੋਮ ਦੇ ਵਿੱਚ ਨਾਲ 6 ਰੋਮ ਤੇ 8 ਉਹਦੇ ਉਹਦੇ ਹੋਸਟਲ ਪਿਆ 14 ਰੋਮ ਪਾਣੀ ਆਲੀ ਜੇ ਤੁਹਾਨੂੰ ਦਰਖਾਸਤ ਦੋ ਲਿਖੋ ਸਰ ਮੈਂ ਇਧਰੋਂ ਲੱਭ ਕੇ ਵੀ ਦਊਂਗਾ ਮੈਂ ਸਾਰੀ ਰਾਤ ਇੱਥੇ ਬੈਠਾ ਰਹੂੰਗਾ ਕੋਲ ਵੀ ਲੱਭ ਕੇ ਦਊਂਗਾ ਜੋ ਕਰੂੰਗਾ ਨਹੀਂ ਨਹੀਂ ਹਾਲ ਦੀ ਘੜੀ ਕੋਈ ਇਹ ਫਿੰਨਰ ਹੁੰਦੀ ਸਰ ਐਸਾ ਮੌਕੇ ਦੇ ਪੂਰੇ ਪਿਚ ਪਾਏਗੇ ਨਾ ਹੁਣ ਇਹਨਾਂ ਨੂੰ ਵੀ ਦੇਣਾ ਦੋਨਾਂ ਦਾ ਚਲੋ ਜੀ ਚਲੋ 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 ਮਾਮਲਾ ਸਰ ਇਹ ਹੋਇਆ ਮੈਂ ਆਪਣੇ ਘਰੋਂ ਸਾਹਮਣੇ ਮੇਰਾ ਘਰ ਆ ਮੈਂ ਪਟਾਕੇ ਜਲਾ ਰਿਹਾ ਜੀ ਆਪਣੇ ਘਰ ਦੇ ਵਿੱਚ ਮੇਰੇ ਘਰ ਤੋਂ ਇੱਥੇ ਤੱਕ ਦੂਰੀ ਦੇਖ ਲਓ ਕਿੰਨੀ ਆ ਇੱਥੇ ਤੱਕ ਮੇਰੀ ਹੱਦ ਦਾ ਠੀਕ ਆ ਜੀ ਮੈਂ ਆਪਣੇ ਘਰ ਦੇ ਵਿੱਚ ਪਟਾਕੇ ਜਲਾ ਰਿਹਾ ਸੀਗਾ ਇਹ ਬੰਦਾ ਆਪਣੇ ਕੰਮ ਤੋਂ ਆਇਆ ਠੀਕ ਆ ਇਹਨਾਂ ਦੇ ਮਦਰ ਬਿਮਾਰ ਆ ਠੀਕ ਆ ਚਲੋ ਸਾਨੂੰ ਵੀ ਦੋੱਖਾ ਬਿਮਾਰ ਆ ਅਸੀਂ ਆਪਣੇ ਘਰ ਦੇ ਵਿੱਚ ਪਟਾਕੇ ਜਲਾ ਰਹੇ ਆ ਅਸੀਂ ਕਿਸੇ ਨੂੰ ਕੁਛ ਤਾਂ ਕੁਛ ਨਹੀਂ ਕਹਿ ਰਹੇ ਠ ਇਹਨਾਂ ਨੇ ਮੇਤੇ ਆ ਕੇ ਫਾਇਰ ਕੱਢੇ ਠੀਕ ਆ ਜੀ ਮੈਂ ਕੁਛ ਨਹੀਂ ਮੈਂ ਚਲੋ ਫਿਰ ਫੇ ਚਲ ਗਿਆ ਅੰਦਰ ਨੂੰ ਠੀਕ ਆ ਮੋੜ ਕੇ ਗਾਲਾਂ ਕੱਢਣ ਲੱਪੇ ਠੀਕ ਆ ਜੀ ਮੈਂ ਬਾਹਰ ਆਇਆ ਮੈਨੂੰ ਕਹਿੰਦਾ ਇਹਦਾ ਕੰਮ ਕਰਨਾ ਹੀ ਪੈਣਾ ਠੀਕ ਆ ਅੱਜ ਤੋਂ ਕੋਰ ਕੁਛ ਟਾਈਮ ਪਹਿਲਾਂ ਵੀ ਇਹਨੇ ਮੇਤੇ ਪਿਸਤਲ ਕੱਢਿਆ ਮੈਂ ਉਦੋਂ ਕੁਛ ਨਹੀਂ ਕੋਈ ਕੰਪਲੀਟ ਨਹੀਂ ਕੀਤੀ ਕੋਈ ਕੁਛ ਨਹੀਂ ਕੀਤਾ ਠੀਕ ਆ ਅੱਜ ਮੈਨੂੰ ਉਹ ਦੁਖੀ ਹੋ ਕੇ ਇਹ ਕੰਮ ਕਰਨਾ ਪਿਆ ਤੇ ਪੁਲਿਸ ਨੂੰ ਇਤਲਾਹ ਦਿੱਤੀ ਸੀ ਪੁਲਿਸ ਨੂੰ ਮੈਂ 112 ਦੇ ਕੰਬੋ ਕਾਲ ਕੀਤੀ ਠੀਕ ਆ ਕੋਈ ਨਹੀਂ ਆਇਆ ਸਿਟੀ ਥਾਣੇ ਦੇ ਵਿੱਚ ਕਾਲ ਕੀਤੀ ਆਨੇ ਆ ਜੀ ਚੱਲੇ ਆ ਜੀ ਆਨੇ ਆ ਜੀ ਉਹਦੇ ਵਿੱਚ ਇਹਨਾਂ ਦਾ ਰਿਸ਼ਤੇਦਾਰ ਲੱਗਾ ਹੋਇਆ ਉਸ ਕਰਕੇ ਕੋਈ ਕਾਰਵਾਰ ਨਹੀਂ ਹੋਈ ਰਹੀ ਠੀਕ ਆ ਜੀ ਇਹਨਾਂ ਦਾ ਮੁੰਚੀ ਜਿਹੜਾ ਉੱਥੇ ਇਹਨਾਂ ਦਾ ਰਿਸ਼ਤੇਦਾਰ ਲੱਗਾ ਪਰ ਮੌਕੇ ਤੇ ਪੁਲਿਸ ਆ ਗਈ ਆ ਹਾਂ ਹੁਣ ਆਈ ਆ ਜੀ 1.5 ਘੰਟੇ ਬਾਅਦ ਆਈ ਪੁਲਿਸ ਪੁਲਿਸ ਨੇ ਕੀ ਕਾਰਵਾਈ ਕੀਤੀ ਪੁਲਿਸ ਨੇ ਕਾਰਵਾਈ ਕੀਤੀ ਕਹਿੰਦੇ ਸੀ ਅਸੀਂ ਇਹਨਾਂ ਦਾ ਪਿਸਤਲ ਲੈ ਲਿਆ ਚੈੱਕ ਕਰਾਂਗੇ ਤੇ ਇਹਨਾਂ ਦਾ ਆਪਣਾ ਕਰਾਵਾਂਗੇ ਅ ਮੁਲਾਜ਼ਾ ਕਰਾਵਾਂਗੇ ਔਰ ਉਲਟਾ ਮੈਨੂੰ ਕਹਿ ਰਹੇ ਕਿ ਤੁਹਾਡਾ ਵੀ ਮੁਲਾਜ਼ਾ ਕਰਾਣਾ ਦੱਸੋ ਜਿਹੜੀ ਤੁਸੀਂ ਕਹਿੰਦੇ ਆ ਗੋਲੀ ਚੱਲੀ ਹੈਗੀ ਆ ਉਹ ਰਿਵਲਵਰ ਲੈ ਲਈ ਹੈ ਨਾ ਪੁਲਿਸ ਨੇ ਹਾਂਜੀ ਰਿਵਲਵਰ ਲੈ ਲਈ ਆ ਔਰ ਚੈੱਕ ਕੀਤਾ ਜਾਵੇ ਪ੍ਰੋਪਰ ਚੈੱਕ ਕੀਤਾ ਜਾਵੇ ਕਿਸੇ ਦੇ ਉਹ ਸਪਾਰਸ਼ ਨਾ ਚੱਲੀ ਜਾਵੇ ਉੱਥੇ ਠੀਕ ਹੈ ਜੀ ਨਹੀਂ ਤਾਂ ਮੈਂ ਉੱਪਰ ਤੱਕ ਪਹੁੰਚ ਕਰੂੰਗਾ ਤੇ ਇਲਜ਼ਾਮ ਲੱਗਾ ਕਿ ਤੁਸੀਂ ਜਿਹੜੇ ਆ ਕਿ ਫਾਇਰ ਕੱਢੇ ਹੈਗੇ ਆ ਕੀ ਕਹੋਗੇ ਤੁਸੀਂ ਜੀ ਫਾਇਰ ਕੋ ਨਹੀਂ ਮੈਂ ਮੈਂ ਦੁਕਾਨ ਤੋਂ ਆਇਆ ਸੀਗਾ ਮਾਤਾ ਹੁਣੇ ਨਾ ਉਹਨਾਂ ਨੂੰ ਅਟੈਕ ਆਇਆ ਹੋਇਆ ਜੀ ਤੇ ਉਹ ਅੱਜ ਵੀ ਅਸੀਂ ਸੋង ਕੇ ਸੋਨੇ ਸਾਹ ਦਾ ਬਾੜ ਉਹਨਾਂ ਦੀ ਚੜ੍ਹਦੀ ਗੱਲਾ ਚੈੱਕ ਕਰਾਇਆ। ਉਹ ਥੋੜਾ ਦਿਮਾਗ ਇਹਨੇ ਜਦੋਂ ਮੜਾ ਜਾ ਖੜਾਕਾ ਹੁੰਦਾ ਤੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਆ। ਜਦੋਂ ਮੈਂ ਮੈਂ ਗੇਟ ਲਾਇਆ ਮੈਂ ਅੰਦਰ ਬਹਿ ਗਿਆ ਉਹਨਾਂ ਕੋਲ। ਉੱਠਿਓ ਸੀ। ਜਮਾਈ ਚ ਤੇ ਉਹ ਫਿਰ ਨਾ ਮੈਂ ਉਹਨਾਂ ਨੂੰ ਜਦੋਂ ਪੁੱਛਿਆ ਮੈਂ ਕੀ ਗੱਲ ਹੈ ਮਾਤਾ ਕਹਿੰਦੀ ਪਈ ਪਟਾਕੇ ਵਾਜੇ ਪਗਨੇ ਕਿਹੜਾ ਲਗਾਇਆ ਬਲੋਂ। ਮੈਂ ਕਿਹਾ ਦੱਸੋ ਜੀ ਕਹਿੰਦੀ ਮੈਨੂੰ ਨੀਂਦ ਨਹੀਂ ਆਦੀ ਮੈਨੂੰ ਦਿਮਾਗ ਵਿੱਚ ਪੈਂਦੀ ਹਿੱਟ ਹੁੰਦੀ ਜਵਾ। ਤੇ ਮੈਂ ਬਾਹਰ ਨਿਕਲੇ ਨਾ ਜਾਨੂੰ ਬਾਪੂ ਹੁਣੀ ਵੀ ਨਿਕਲੇ ਆ ਇਹ ਸਮਝਾਉਣ ਗਏ ਆ। ਇਹ ਹੱਥੀ ਮੈਂ ਲਾ ਪਿਆ ਇਹਨੂੰ ਤੇ ਮੈਂ ਇੱਥੇ ਉਹ ਤੋਂ ਇਲਜ਼ਾਮ ਲਾਉਂਦਾ ਪਿਆ ਕਿ ਇਹ ਫਾਇਰ ਕੀਤੇ ਸੀ ਕੋਈ ਫਾਇਰ ਚੈੱਕ ਕੀਤੇ ਤੁਸੀਂ ਕਿ ਨਹੀਂ ਫਾਇਰ ਨਹੀਂ ਕੀਤੇ ਕੋਈ ਵੀ ਸਿਰਫ ਇਹ ਉੱਥੇ ਪਟਾਕੇ ਪਿਆਉਂਦਾ ਸੀ ਮੈਂ ਤਾਂ ਇਹ ਤੂੰ ਗਿਆ ਨਹੀਂ ਬਾਬੋ ਨੇ ਗਿਆ ਓਕੇ ਜਿਵੇਂ ਆਪਣੇ 112 ਤੇ ਕਾਲ ਆਈ ਸੀ ਏਕਾ ਨਗਰ ਤੋਂ ਹਾਂਜੀ ਕਿ ਬੰਦੇ ਇੱਕ ਗੋਲੀ ਤੇ ਆਪਣੇ ਗੋਲੀ ਚਲਾਈ ਆ ਅੱਛਾ ਉਹਦੇ ਸਬੰਦ ਚ ਅਸੀਂ ਆਇਆ ਤੇ ਵੈਰੀਫਾਈ ਕਰ ਰਹੇ ਆ ਤੇ ਆ ਪਿਸਤਲ ਅਸੀਂ ਲੈ ਲਿਆ ਤੇ ਬਾਅਦ ਕਦਰ ਚ ਚੈੱਕ ਕਰਾਂਗੇ ਆਰਮੋਰ ਤੋਂ ਚੱਲਿਆ ਕਿ ਨਹੀਂ ਚੱਲਿਆ ਬਾਕੀ ਜੋ ਵੀ ਕਾਰਵਾਈ ਬਣਦੀ ਕਾਨੂੰਨ ਲੋ ਕਰਾ ਗਏ ਸੀ ਕੀ ਦੱਸਿਆ ਕਿੰਨੇ ਫਾਇਰ ਚੱਲੇ ਇੱਕ ਫਾਇਰ ਕਹਿਣਾ ਦੱਸੋ 4 ਫਾਇਰ ਚੱਲੇ 4 ਫਾਇਰ ਦੱਸੋ ਕਿ ਕਾਰਨ ਕੀ ਹੋ ਰਿਹਾ ਸਰ ਵਿੱਚ ਫਾਇਰ ਚੱਲਦਾ ਪਤਾ ਨਹੀਂ ਹੁਣ ਇਹ ਪੁੱਛਾਂਗੇ ਇਹਨੂੰ ਕਰਾਂਗੇ ਤਪੀਸ਼ ਕਰਾਂਗੇ ਪੁੱਛਦੇ ਨੇ